ਬਸ ਟਮਾਟਰ ਪਿਆਜ਼ ਦੇ ਮਸਾਲੇ ਦੇ ਵਿੱਚ ਲੱਗਦਾ ਜੀ ਕੁਲਚਾ, ਨਾਲ ਚਨੇ ਹੀ ਹੁੰਦੇ।
ਅੱਛਾ ਅੱਛਾ, ਵੈਸੇ ਆਪਾਂ ਮੋਸਟਲੀ ਦੇਖੀ, ਅੱਛਾ, ਵੈਸੇ ਭਰ ਕੇ ਬਣਾਉਂਦੇ ਆ ਨਾ ਮੋਸਟਲੀ ਆਪਾਂ ਦੇਖਦੇ ਆਂਗੇ, ਤੇ ਤੁਸੀਂ ਜਿਵੇਂ ਆਪਾਂ ਵੀ ਚਨੇ ਅਲੱਗ ਤੋਂ ਹੁੰਦੇ ਆ ਤਰੀ ਵਾਲੇ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਪਲੇਟ ਸਿਸਟਮ ਹੈ ਜੀ।
ਅੱਛਾ ਅੱਛਾ ਅੱਛਾ, ਮੈਨੂੰ ਇਹ ਦੱਸੋ ਕਿ ਇਹ ਜਿਹੜੀ ਤੁਸੀਂ ਰੈਸਪੀ ਬਣਾ ਰਹੇ ਹੋ, ਇਹ ਤੁਹਾਡੀ ਹੈ ਕਿ ਮੈਡਮ ਦੀ ਹੈ? ਉਹਨਾਂ ਨੇ ਤੁਹਾਨੂੰ ਦੱਸੀ ਹੈ ਕਿ ਤੁਸੀਂ ਬਣਾਉਣ ਲੱਗੇ ਹੈ?
ਬਸ ਸਾਂਝੀ ਸਮਝ ਲਓ ਜੀ।
ਠੀਕ ਹੈ।
ਸਾਂਝੀ ਹੋਈ ਹੈ।
ਅੱਛਾ ਅੱਛਾ, ਡਰਾਈਵਿੰਗ ਕਰਕੇ ਤੇ ਫਿਰ ਤੁਸੀਂ ਉਹ ਛੱਡ ਦਿੱਤੀ ਹੈ, ਤੇ ਉਸ ਤੋਂ ਬਾਅਦ ਫਿਰ ਪੱਕਾ ਇਸੇ ਕੰਮ ਨਾਲ ਹੀ ਹੋ ਗਏ ਤੁਸੀਂ?
ਮੈਂ ਡਰਾਈਵਿੰਗ ਕਰਦਾ ਸੀਗਾ ਜੀ ਪਹਿਲਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹੁਣ ਇਹੀ ਹੈ ਜੀ।
ਅੱਛਾ। ਸਤਿ ਸ਼੍ਰੀ ਅਕਾਲ ਜੀ, Khabarwaale TV ਦੇਖ ਰਹੇ ਹੋ ਤੁਸੀਂ, ਮੈਂ ਨੂਰ ਬਚੋਤ ਹਾਂ ਤੁਹਾਡੇ ਨਾਲ। ਸੋ ਅੱਜ ਦੇ ਸਮੇਂ ਦੇ ਵਿੱਚ ਅਸੀਂ ਕਹੀਏ ਵੀ ਲੋਕ ਬਹੁਤ ਜ਼ਿਆਦਾ ਐਡਵਾਂਸ ਹੋ ਚੁੱਕੇ ਨੇ, ਤਾਂ ਕਹਿ ਲਈਏ ਕਿ ਬਿਜ਼ਨਸ ਵਾਲੇ ਪਾਸੇ ਜਿਹੜਾ ਜ਼ਿਆਦਾ ਕੰਮ ਵਧ ਰਿਹਾ। ਜੇ ਆਪਾਂ ਕਹੀਏ ਵੀ ਨੌਕਰੀਆਂ ਦੇ ਝੰਜਟ ਤੋਂ ਛੱਡ ਕੇ ਲੋਕ ਜਿਹੜਾ ਆਪਣੀ ਸਟਾਲਸ ਲਗਾ ਰਹੇ ਨੇ, ਕਾਰਟਸ ਉਹਨਾਂ ਨੇ ਲਗਾਈਆਂ ਹੋਈਆਂ ਨੇ। ਸੋ ਮੈਂ ਉਹੀ ਇੱਕ ਕਹਾਣੀ ਤੁਹਾਡੇ ਨਾਲ ਮੋਟੀਵੇਸ਼ਨਲ ਸਾਂਝੀ ਕਰੂੰਗੀ ਕਿ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ। ਮੈਂ ਉਹੀ ਗੱਲ ਕਹਿ ਰਹੀ ਹੁੰਦੀ ਹਾਂ ਕਿ ਕਰਨ ਵਾਲੇ ਦੇ ਵਿੱਚ ਹਿੰਮਤ ਜ਼ਰੂਰ ਹੋਣੀ ਚਾਹੀਦੀ ਹੈ। ਅਸੀਂ ਐਵੇਂ ਹੀ ਸੰਗਦੇ ਸ਼ਰਮਦੇ ਰਹਿੰਦੇ ਹਾਂ, ਪਰ ਇਹਨਾਂ ਕੰਮਾਂ ਤੋਂ, ਛੋਟੇ ਬਿਜ਼ਨਸ ਤੋਂ ਸਾਨੂੰ ਕਮਾਈ ਵੀ ਬਹੁਤ ਹੈ। ਸੋ ਇੱਕ ਬਹੁਤ ਹੀ ਪ੍ਰੇਰਨਾਦਾਇਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿੱਥੇ ਇੱਕ ਸਾਬਤ ਸੂਰਤ ਸਿੱਖ ਜੋੜਾ ਜੋ ਕਿ ਕੁਲਚੇ ਛੋਲਿਆਂ ਦੀ ਸਟਾਲ ਲਗਾਉਂਦਾ ਹੈ। ਇਹਨਾਂ ਦੀ ਸਟਾਲ ਦਾ ਨਾਮ ਹੈ ਜੀ ਬ੍ਰਾਂਡਸ ਮਸਾਲਾ ਕੁਲਚਾ। ਸੋ ਇਹਨਾਂ ਦੇ ਬ੍ਰਾਂਡਸ ਮਸਾਲਾ ਕੁਲਚਾ ਦੇ ਵਿੱਚ ਕੀ ਖਾਸ ਹੈ, ਆਓ ਆਪਾਂ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਇਹਨਾਂ ਦੀ ਸਟਾਲ ਲਾਉਣ ਦੀ ਕਹਾਣੀ ਬਾਰੇ। ਸੋ ਬਾਈ ਸਾਡੇ ਨਾਲ ਮੌਜੂਦ ਨੇ, ਇਹਨਾਂ ਦੀ ਵਾਈਫ ਵੀ ਨੇ, ਦੋਨੋਂ ਜਾਣੇ ਕਰ ਰਹੇ ਨੇ। ਸੋ ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਬੜੇ ਕੁਲਚੇ ਕਲਚੇ ਵਧੀਆ ਬਣਾ ਰਹੇ ਹੋ ਹੈ।
ਹੋਰ ਹੋਰ ਜੀ।
ਬਈ ਇਹ ਜਿਹੜਾ ਤੁਹਾਡਾ ਮਸਾਲਾ ਹੈ ਕੁਲਚੇ, ਇਹਦੇ ਵਿੱਚ ਕੀ ਖਾਸ ਇਦਾਂ ਦਾ, ਇਹ ਕਿਵੇਂ ਬਣਦਾ ਹੈ?
ਬਸ ਟਮਾਟਰ ਪਿਆਜ਼ ਦੇ ਮਸਾਲੇ ਦੇ ਵਿੱਚ ਲੱਗਦਾ ਜੀ ਕੁਲਚਾ।
ਅੱਛਾ ਅੱਛਾ, ਵੈਸੇ ਆਪਾਂ ਮੋਸਟਲੀ ਦੇਖੀ, ਅੱਛਾ, ਵੈਸੇ ਭਰ ਕੇ ਬਣਾਉਂਦੇ ਆ ਨਾ ਮੋਸਟਲੀ ਆਪਾਂ ਦੇਖਦੇ ਆਂਗੇ, ਤੇ ਤੁਸੀਂ ਜਿਵੇਂ ਆਪਾਂ ਵੀ ਚਨੇ ਅਲੱਗ ਤੋਂ ਹੁੰਦੇ ਆ ਤਰੀ ਵਾਲੇ, ਹਨਾ?
ਨਾਲ ਚਨੇ ਹੀ ਹੁੰਦੇ। ਹਾਂਜੀ ਹਾਂਜੀ। ਹਾਂਜੀ ਹਾਂਜੀ, ਪਲੇਟ ਸਿਸਟਮ ਹੈ ਜੀ।
ਅੱਛਾ ਅੱਛਾ। ਬਈ ਜਿਵੇਂ ਮੈਂ ਦੇਖਿਆ ਕਿ ਤੁਸੀਂ ਦੋਨੋਂ ਹਸਬੈਂਡ ਵਾਈਫ, ਔਰ ਖਾਸ ਤੌਰ ਤੇ ਬਹੁਤ ਵੱਡੀ ਗੱਲ ਹੈ ਕਿ ਗੁਰਸਿੱਖ ਹੋ, ਹਨਾ?
ਹਾਂ,
ਤੇ ਗੁਰਸਿੱਖ ਵੀਰ ਜਦੋਂ ਇਦਾਂ ਤੁਸੀਂ ਕੰਮ ਕਰ ਰਹੇ ਹੋ, ਬਹੁਤ ਚੰਗਾ ਲੱਗਦਾ ਹੈ ਨਾ, ਕਿ ਕਹਿ ਲਈਏ ਵੀ ਬੰਦਾ ਟਰਸਟ ਕਰ ਲੈਂਦਾ ਇੱਕ ਸਰਦਾਰ ਬੰਦੇ ਤੇ।
ਬਿਲਕੁਲ ਬਿਲਕੁਲ ਜੀ।
ਸੋ ਬਈ ਕਿਵੇਂ ਵਿਚਾਰ ਬਣਿਆ ਕੰਮ ਕਰਨ ਦਾ?
ਬਸ ਜੀ, ਇਸ ਕੀ ਕਹਾਂ ਜੀ ਇਸ ਬਾਰੇ।
ਹੈ। ਸੋ ਤੁਸੀਂ ਪਹਿਲਾਂ ਕੀ ਕਰਦੇ ਸੀਗੇ ਜਾਂ ਹੁਣੇ ਹੀ ਸ਼ੁਰੂ ਕੀਤਾ ਕੰਮ?
ਦਿਮਾਗ ਦੇ ਵਿੱਚ ਨਹੀਂ ਆਉਂਦਾ ਵੀ। ਇਹ ਹੋ ਗਏ ਜੀ 4-5 ਮਹੀਨੇ ਹੋ ਗਏ ਜੀ।
ਅੱਛਾ ਅੱਛਾ ਅੱਛਾ, ਪਹਿਲਾਂ ਇੱਥੇ ਹੀ ਲਾਉਂਦੇ ਸੀ ਜਾਂ ਕਿਤੇ ਹੋਰ ਲਾਉਂਦੇ ਸੀਗੇ?
ਹਾਂਜੀ। ਨਹੀਂ, ਹੋਰ ਕਿਤੇ ਨਹੀਂ ਲਾਇਆ ਜੀ, ਇੱਥੇ ਲਾਇਆ ਜੀ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ ਬਈ ਕਿੰਨੇ ਕੁ ਵਜੇ ਆਉਂਦੇ ਹੋ ਤੁਸੀਂ ਇੱਥੇ, ਕੀ ਸਮਾਂ ਤੁਹਾਡੀ ਸਟਾਲ ਲਾਉਣ?
ਸਵੇਰੇ ਆ ਜੀਦਾ ਜੀ, 8-9 ਵਜੇ ਆ ਜੀਦਾ ਜੀ।
ਅੱਛਾ ਅੱਛਾ ਅੱਛਾ, ਠੀਕ ਹੈ। ਮਤਲਬ ਜੇ ਤੁਸੀਂ ਬਣਾਉਣੇ ਵੀ ਆ ਘਰੋਂ, ਤੁਸੀਂ ਸਬਜ਼ੀ ਸਭ ਕੁਝ ਬਣਾ ਕੇ ਲੈ ਕੇ ਆਉਣੇ, ਤੇ ਟਾਈਮ ਵੀ ਤਾਂ ਲੱਗਦਾ।
ਨਹੀਂ ਨਹੀਂ, ਇੱਥੇ ਆ ਕੇ ਬਣਾਉਂਦੇ ਜੀ ਸਾਰਾ ਕੁਝ।
ਇੱਥੇ ਹੀ ਕਰ ਲੈਂਦੇ ਹੋ ਸਾਰਾ? ਹਾਂ, ਮੌਕੇ ਤੇ ਤਾਜ਼ਾ ਦੇ ਦਿੰਦੇ ਹੋ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਇੱਥੇ ਹੀ ਆ ਕੇ ਬਣਾਈ ਦਾ ਸਾਰਾ।
ਮੋਸਟਲੀ ਆਪਾਂ ਦੇਖੀਏ ਤਾਂ ਆਪਾਂ ਕਈ ਵਾਰ ਖਾਂਦੇ ਹਾਂ ਤੇ ਉਹ ਇਦਾਂ ਹੀ ਦੇ ਦਿੰਦੇ ਆ ਜਿਵੇਂ, ਹਨਾ, ਕਾਫੀ ਟਾਈਮ ਦਾ ਮਸਾਲਾ ਪਿਆ ਹੁੰਦਾ ਤਾਂ ਇਦਾਂ ਦੇ ਦਿੰਦੇ ਨੇ, ਤੇ ਤੁਸੀਂ ਇਹ ਚੀਜ਼ ਮੌਕੇ ਤੇ ਦਿੰਦੇ ਹੋ ਬਣਾ ਕੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ ਨਹੀਂ, ਸਾਰਾ ਕੁਝ ਉਸੇ ਵੇਲੇ ਬਣਦਾ।
ਅੱਛਾ ਅੱਛਾ, ਠੀਕ ਹੈ। ਤੇ ਬਈ ਜਿਵੇਂ ਆਪਾਂ ਕਹੀਏ ਵੀ ਇਸ ਕੰਮ ਦੇ ਵਿੱਚ ਫਾਇਦਾ ਕਿੰਨਾ ਗਾ?
ਬਸ ਮਾੜਾ ਮੋਟਾ ਹੀ ਹੈ ਜੀ, ਰੋਟੀ ਖਰਚਾ ਚੱਲੀ ਜਾਂਦਾ ਜੀ।
ਠੀਕ ਹੀ ਹੈ।
ਹਾਂਜੀ।
ਵੀ ਮਤਲਬ ਵੀ ਸ਼ੌਂਕ ਨਹੀਂ ਪੂਰੇ ਹੋ ਸਕਦੇ ਪਰ ਰੋਟੀ ਵਾਲਾ ਖਰਚਾ ਚੱਲਦਾ।
ਨਹੀਂ, ਸ਼ੌਂਕ ਵੀ ਪੂਰੇ ਹੋਣਗੇ ਜੀ, ਕਿਉਂ ਨਹੀਂ ਹੋਣਗੇ ਜੀ।
ਹੋ ਰਿਹਾ? ਫਿਰ ਤਾਂ ਠੀਕ ਹੈ, ਫਿਰ ਤਾਂ ਫਾਇਦਾ ਮੰਨ ਕੇ ਚੱਲੀਏ।
ਸਭ ਕੁਝ ਪੂਰਾ ਹੋਏਗਾ ਜੀ, ਟਾਈਮ ਲੱਗਦਾ ਜੀ ਹਰ ਚੀਜ਼ ਨੂੰ।
ਹੈਂ? ਅੱਛਾ। ਅੱਛਾ, ਮੈਨੂੰ ਇਹ ਦੱਸੋ ਕਿ ਇਹ ਜਿਹੜੀ ਤੁਸੀਂ ਰੈਸਪੀ ਬਣਾ ਰਹੇ ਹੋ, ਇਹ ਤੁਹਾਡੀ ਹੈ ਕਿ ਮੈਡਮ ਦੀ ਹੈ? ਉਹਨਾਂ ਨੇ ਤੁਹਾਨੂੰ ਦੱਸੀ ਹੈ ਕਿ ਤੁਸੀਂ ਬਣਾਉਣ ਲੱਗੇ?
ਨਹੀਂ, ਬਸ ਸਾਂਝੀ ਸਮਝ ਲਓ ਜੀ।
ਹੈਂ? ਠੀਕ ਹੈ।
ਸਾਂਝੀ ਹੋਈ ਹੈ ਜੀ।
ਅੱਛਾ ਅੱਛਾ, ਨਹੀਂ ਠੀਕ ਹੈ। ਸੋ ਵਧੀਆ ਲੱਗਦਾ ਜਦੋਂ ਸਾਡੇ ਵੀਰ ਇਸ ਤਰ੍ਹਾਂ ਕੰਮ ਕਰਦੇ ਆ, ਮਿਹਨਤ ਕਰਦੇ ਆ। ਸੋ ਬਾਈ ਕਿੰਨਾ ਰੇਟ ਹੈ ਤੁਹਾਡੀ ਇਸ ਪਲੇਟ ਦਾ, ਕੀ ਹੁੰਦਾ ਤੁਹਾਡਾ?
ਮੈਮ, ਸਿੰਪਲ ਵਾਲੀ ਬਟਰ ਕੁਲਚਾ 60 ਦੀ ਪਲੇਟ ਹੈ ਜੀ।
ਅੱਛਾ ਜੀ।
ਮਸਾਲਾ ਕੁਲਚਾ 80 ਦੀ ਹੈ ਜੀ, ਨਿਊਟਰੀ ਕੁਲਚਾ 80 ਦੀ ਹੈ।
ਅੱਛਾ, ਠੀਕ ਹੈ। ਤੇ ਬਾਈ ਤੁਸੀਂ ਮੋਹਾਲੀ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਆਹ 3B2 'ਚ ਹੀ ਰਹਿੰਦੇ ਜੀ, ਵੈਸੇ ਪਿੱਛੇ ਹੁਸ਼ਿਆਰਪੁਰ ਤੋਂ ਆ ਜੀ।
ਓਕੇ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਸੋ ਇਹ ਵੀ ਮਤਲਬ ਮਨ ਦੇ ਵਿੱਚ ਆਉਂਦਾ ਨਾ ਕਿ ਜਿਵੇਂ ਬੰਦਾ ਨੌਕਰੀ ਕਰ ਲੇ ਜਾਂ ਹੋਰ ਕੰਮ ਕਰ ਲੇ, ਤੁਸੀਂ ਉਹ ਨਹੀਂ ਕੀਤਾ?
ਨਹੀਂ ਨਹੀਂ, ਬਹੁਤ ਬਹੁਤ ਕੀਤੀ ਜੀ।
ਪਹਿਲਾਂ ਕੀਤੀ ਹੈ ਨੌਕਰੀ? ਅੱਛਾ।
ਮੈਂ ਡਰਾਈਵਿੰਗ ਕਰਦਾ ਸੀਗਾ ਜੀ ਪਹਿਲੇ।
ਅੱਛਾ, ਡਰਾਈਵਿੰਗ ਕਰਕੇ ਤੇ ਫਿਰ ਤੁਸੀਂ ਉਹ ਛੱਡ ਦਿੱਤੀ ਹੈ?
ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਫਿਰ ਪੱਕਾ ਇਸੇ ਕੰਮ ਨਾਲ ਹੀ ਹੋ ਗਏ ਤੁਸੀਂ?
ਹੁਣ ਇਹੀ ਹੈ ਜੀ।
ਹੂੰ। ਅੱਛਾ।
ਹੁਣ ਅੱਗੇ ਅੱਗੇ ਹੋਰ ਵੀ ਵਧਾਵਾਂਗਾ, ਹੋਰ ਕੰਮ ਖੋਲ੍ਹਣਾ ਜੀ ਦੋ ਕੁ।
ਅੱਛਾ ਅੱਛਾ, ਮਤਲਬ ਇਸੇ ਦੇ ਵਿੱਚ ਜਾਂ ਕੁਝ ਹੋਰ ਸੋਚਿਆ ਅੱਗੇ?
ਹਾਂਜੀ ਹਾਂਜੀ ਹਾਂਜੀ, ਨਹੀਂ ਹੋਰ ਕੰਮ ਜੀ ਇਸੇ ਜੀ, ਖਾਣ ਪੀਣ ਵਾਲਾ ਜੀ।
ਠੀਕ। ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ
ਸੋ ਸੋਹਣਾ ਇਨੀਸ਼ੀਏਟਿਵ ਹੈਗਾ ਤੁਹਾਡਾ। ਤੇ ਜੇ ਆਪਾਂ ਗੱਲ ਕਰੀਏ ਨਾ ਉੱਦਾਂ ਵੀ ਜਿਵੇਂ ਅਸੀਂ ਪੰਜਾਬੀ ਨਾ ਪੰਜਾਬੀ ਦੀ ਸਪੋਰਟ ਨਹੀਂ ਕਰਦੇ ਜੇ ਆਪਾਂ ਗੱਲ ਕਰੀਏ, ਕਿਉਂਕਿ ਹੋਰ ਸਟਾਲਸ 'ਤੇ ਅਸੀਂ ਖਾਂਦੇ ਹਾਂ, ਪਰ ਜਿੱਥੇ ਸਾਡੇ ਪੰਜਾਬੀ ਨੇ ਉਹਨਾਂ ਦੀ ਸਪੋਰਟ ਸਾਨੂੰ ਕਰਨੀ ਚਾਹੀਦੀ ਹੈ ਨਾ। ਬਾਈ ਕੋਲੇ ਆ ਕੇ ਖੜੋ ਤੇ ਖਾਓ। ਤੇ ਬਈ ਗਾਹਕ ਵਧੀਆ ਪੈ ਜਾਂਦੇ ਆ?
ਹਾਂਜੀ, ਠੀਕ ਹੈ ਜੀ, ਮਾਲਕ ਦੀ ਕਿਰਪਾ ਹੈ ਜੀ।
ਠੀਕ ਹੈ ਫਿਲਹਾਲ। ਹੂੰ। ਸੋ ਸਹੀ ਹੈ, ਕਿਰਪਾ ਬਣੀ ਵੀ ਰਹਿਣੀ ਚਾਹੀਦੀ ਹੈਗੀ।
ਚੜ੍ਹਦੀ ਕਲਾ ਹੈ ਜੀ।
ਤੇ ਆਪਾਂ ਜੇ ਗੱਲ ਕਰੀਏ, ਹੁਣ ਤੁਸੀਂ ਦੋਨੇ ਜਾਣੇ ਕਰ ਰਹੇ ਹੋ, ਕਦੇ ਇੱਦਾਂ ਤਾਂ ਨਹੀਂ ਹੋਇਆ ਵੀ ਆਪਦੇ ਆਪ ਨੂੰ ਐ ਮਹਿਸੂਸ ਹੋਇਆ ਹੋਵੇ ਵੀ ਠੀਕ ਹੈ, ਓਕੇ, ਜਾਂ ਕਈ ਵਾਰ ਕੋਈ ਤਾਨਾ ਹੀ ਮਾਰ ਦਿੰਦਾ ਰਿਸ਼ਤੇਦਾਰ ਤਾਂ?
ਨਾ ਨਾ ਜੀ, ਇੱਦਾਂ ਦੀ ਕੋਈ ਟੈਨਸ਼ਨ ਨਹੀਂ ਹੈ ਜੀ, ਇਸ ਗੱਲੋਂ ਬੇਫਿਕਰ ਹਾਂ ਜੀ।
ਕੋਈ ਟੈਨਸ਼ਨ ਨਹੀਂ। ਅੱਛਾ, ਤੇ ਘਰਦਿਆਂ ਨੇ ਕਹਿਤਾ ਸੀਗਾ ਵੀ ਕਰ ਲਓ, ਪਰਮਿਸ਼ਨ ਲਈ ਫਿਰ ਉਹਨਾਂ ਦੀ ਪੂਰੀ?
ਹਾਂਜੀ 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 ਹਾਂਜੀ, ਬਿਲਕੁਲ ਜੀ, ਸਾਡਾ ਬਾਪੂ ਸਾਡੇ ਨਾਲ ਹੀ ਹੈ ਜੀ ਹਰ ਗੱਲ ਤੋਂ।
ਹੈਂ? ਅੱਛਾ ਅੱਛਾ, ਤੇ ਫਿਰ ਉਹਨਾਂ ਨੂੰ ਦੱਸਿਆ ਵੀ ਮੈਂ ਇੱਦਾਂ ਕੰਮ ਸ਼ੁਰੂ ਕਰਨਾ ਹੈ ਤੇ ਉਹ ਮੰਨ ਗਏ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਉਹ ਨਹੀਂ ਮਨਾ ਕਰਦੇ ਜੀ, ਅੱਜ ਤੱਕ ਕਿਸੇ ਗੱਲ ਨੂੰ ਵੀ ਨਹੀਂ ਮਨਾ ਕੀਤਾ ਜੀ ਬਾਪੂ ਜੀ ਨੇ।
ਹੂੰ। ਹੂੰ, ਸਹੀ ਗੱਲ ਹੈ, ਮਾਂ-ਬਾਪ ਦੀ ਬਲੈਸਿੰਗਸ ਹੋਣੀਆਂ ਚਾਹੀਦੀਆਂ ਨੇ, ਹਨਾ।
ਹਾਂਜੀ ਹਾਂਜੀ, ਜ਼ਰੂਰੀ ਹੈ ਜੀ।
ਠੀਕ ਹੈ, ਠੀਕ ਹੈ। ਅਸੀਂ ਬਹੁਤ ਸਾਰੇ ਵੱਡੇ ਵੱਡੇ ਰੈਸਟੋਰੈਂਟਸ ਦੇ ਵਿੱਚ ਖਾਂਦੇ ਹਾਂ ਨਾ, ਇੰਨਾ ਇੰਨਾ ਪੈਸਾ ਲਗਾ ਦਿੰਦੇ ਹਾਂ, ਬਟ ਜਿਹੜਾ street food ਦਾ ਮਜ਼ਾ ਹੁੰਦਾ ਨਾ, ਉਹ ਬਹੁਤ ਹੀ ਜ਼ਿਆਦਾ ਵੱਖਰਾ ਹੁੰਦਾ। ਜਿਵੇਂ ਬਾਈ ਹੁਣੀ ਸਟਾਲਸ ਲਾਉਂਦੇ, ਬਾਈ ਹੋਰ ਵੀ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਆਪਣਾ ਇਹ ਕੰਮ ਕਰਦੇ ਆ। ਸੋ ਕਿਵੇਂ ਲੱਗਦਾ ਜਦੋਂ ਦੇਖਦੇ ਹੋ, ਤੁਸੀਂ ਵੀ ਉਹਨਾਂ ਤੋਂ ਹੀ ਮੋਟੀਵੇਟ ਹੋਏ ਹੋਵੋਗੇ ਕਿਤੇ ਨਾ ਕਿਤੇ?
ਹਾਂਜੀ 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 ਹਾਂਜੀ, ਦੇਖ ਕੇ ਜੀ, ਦੇਖ ਕੇ ਹੀ ਹੁੰਦਾ ਜੀ।
ਹੂੰ। ਕਿਉਂਕਿ ਸਾਡੇ ਨਾ ਸਟੈਂਡਰਡ ਵੜ ਗਿਆ ਦਿਮਾਗ ਦੇ ਵਿੱਚ, ਹਨਾ, ਵੀ ਅਸੀਂ ਵੱਡਾ ਕੰਮ ਕਰਨਾ ਹੈ ਜਾਂ ਸ਼ੋਅ ਆਫ ਕਰਨਾ ਹੈ, ਪਰ ਜੇ ਆਪਾਂ ਕਹੀਏ ਵੀ ਕਮਾਈ ਇਸ ਵਿੱਚ ਵੀ ਹੈਗੀ ਹੈ, ਇਹ ਕੰਮ ਵੱਡਾ, ਇਹ ਛੋਟਾ ਨਹੀਂ, ਇਹ ਬਹੁਤ ਵੱਡਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵੱਡਾ ਜੀ, ਇਹ ਤਾਂ ਗੱਲ ਸੱਚ ਹੈ ਜੀ।
ਹੂੰ। ਪਰ ਇਹ ਵੀ ਕਰਨ ਵਾਸਤੇ ਦਿਲ ਵੀ ਵੱਡਾ ਚਾਹੀਦਾ, ਹਨਾ, ਮਾੜਾ ਬੰਦਾ ਕਰ ਵੀ ਨਹੀਂ ਸਕਦਾ।
ਉਹ ਤਾਂ ਚਾਹੀਦਾ ਹੀ ਹੈ ਜੀ।
ਪਹਿਲੀ ਵਾਰ ਜਦੋਂ ਸਟਾਲ ਤੇ ਖੜੀ ਸੀ, ਕੀ ਐਕਸਪੀਰੀਅੰਸ ਸੀਗਾ ਤੁਹਾਡਾ?
ਨਾ ਨਾ, ਬਹੁਤ ਵਧੀਆ ਲੱਗਿਆ ਜੀ, ਜਿਹੜੇ ਇੰਨੇ ਜਣੇ ਆਉਂਦੇ ਜੀ ਫਿਰ ਵਧੀਆ ਲੱਗਣਾ ਜੀ।
ਅੱਛਾ, ਮਤਲਬ ਐ ਪਹਿਲੇ ਦਿਨ 'ਚ ਹੀ ਆ ਗਏ ਸੀ?
ਹੋਰ ਹੋਰ ਜੀ।
ਅੱਛਾ ਅੱਛਾ, ਚਲੋ ਵਧੀਆ, ਮਾਲਕ ਇਸੇ ਤਰ੍ਹਾਂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਬਾਈ ਦੇ ਨਾਲ ਗੱਲਬਾਤ ਕੀਤੀ ਹੈ, ਸੋ ਇਹਨਾਂ ਨੇ ਬਹੁਤ ਹੀ ਸੋਹਣਾ ਕੀਤਾ, ਕਿਉਂਕਿ ਅਸੀਂ ਖਾਂਦੇ ਹਾਂ, ਬਟ ਇਹ ਹੁੰਦਾ ਕਿ ਖਾਣ ਦੇ ਨਾਲ ਇੱਕ ਮੋਟੀਵੇਸ਼ਨਲ ਕੋਈ ਗੱਲ ਮਿਲ ਜੇ, ਕੁਝ ਸਿੱਖਣ ਨੂੰ ਮਿਲ ਜੇ, ਕੁਝ ਮਸਾਲੇਦਾਰ ਮਿਲ ਜੇ, ਤੇ ਉਹ ਸਵਾਦ ਹੀ ਵੱਖਰਾ ਹੋ ਜਾਂਦਾ ਹੈ। ਸੋ ਬਹੁਤ ਚੰਗਾ ਲੱਗਦਾ ਹੈ ਕਿ ਹਸਬੈਂਡ ਵਾਈਫ ਦੀ ਇੱਕ ਦੂਜੇ ਦੀ ਸਪੋਰਟ ਕਰਦੇ ਨੇ। ਸੋ ਉਹ ਦੋਨੋਂ ਜਾਣੇ ਲੱਗੇ ਹੋਏ ਨੇਗੇ। ਸੋ ਪਰਮਾਤਮਾ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਸੋ ਇਹੋ ਜਿਹੀਆਂ ਕਹਾਣੀਆਂ ਲੈ ਕੇ ਮੋਟੀਵੇਟ ਹੋਇਆ ਕਰੋ, ਕਿਉਂਕਿ ਅਸੀਂ ਕਹਿੰਦੇ ਹਾਂ ਕਿ ਅਸੀਂ ਕੰਮ ਨਹੀਂ ਕਰਕੇ ਰਾਜੀ ਜਾਂ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਪਰ ਪੰਜਾਬ ਦੇ ਵਿੱਚ ਕੰਮ ਦੀ ਕਮੀ ਨਹੀਂ ਹੈ, ਕਰਨ ਵਾਲਿਆਂ ਦੀ ਹੈ। ਜੇ ਤੁਸੀਂ ਕੁਝ ਕਰਨਾ ਚਾਹੋ ਤਾਂ ਤੁਸੀਂ ਕਰ ਸਕਦੇ ਹੋ, ਜਿਵੇਂ ਇਹਨਾਂ ਬਾਈ ਹੋਣਾ ਨੇ ਕੀਤਾ। ਉਮੀਦ ਹੈ ਪ੍ਰੋਗਰਾਮ ਪਸੰਦ ਆਇਆ ਹੋਊਗਾ। ਸੋ ਮਿਲਦੇ ਹਾਂ ਜੀ ਅਗਲੀ ਅਪਡੇਟ ਦੇ ਵਿੱਚ, ਤਦ ਤੱਕ ਲਈ ਦੇਖਦੇ ਰਹੋ Khabarwaale TV।